ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੌਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੌਡਕਾਸਟ ਕਰਨ। ਔਰ ਪੌਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੌਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੌਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਯਾਰ, ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ।